ਉਹ ਕੰਮ ਕਰਦੇ ਸੀ ਉਹ ਬੈਠੇ ਤੇ ਅਸੀਂ ਬੈਠੀ ਸੀ ਅਸੀਂ ਇੰਨੇ ਕੋ ਸੁੱਫਰ ਕਰ ਰਹੀ ਤੇ ਆਂਦੇ ਹੀ ਉਹਨਾਂ ਨੇ ਇੱਥੇ ਕਹਿੰਦੇ ਗੇਟਪੁੱਲ ਗੇਟਪੁੱਲ ਤੇ ਮੈਨੂੰ ਲੱਗਿਆ ਪਹਿਲਾਂ ਮਨ ਲੱਗਿਆ ਕੋਈ ਸ਼ਾਇਦ ਸਾਡੇ ਬੰਦੇ ਨਾਲ ਆਏ ਹੋਣ ਤੇ ਬਾਕੀ ਉਹਨਾਂ ਨੇ ਬੜੀ ਸਾਡੇ ਨਾਲ ਗੱਲ ਕਰੀ ਜਿਵੇਂ ਲੱਗੇ ਜਿਉਂ ਜਿਵੇਂ ਬੰਦੇ ਨੇ ਤੇ ਉਹਨਾਂ ਨੇ ਇੱਥੇ ਕਹਿੰਦੇ ਗੋਲੀ ਮਾਰਾਂਗੇ ਨਹੀਂ ਤਾਂ ਗੇਟਪੁੱਲ ਤੇ ਜਦ ਮੈਂ ਗੇਟ ਨਹੀਂ ਖੋਲਿਆ ਉਹਨਾਂ ਨੇ ਸਿੱਧੀ ਗੋਲੀ ਮਾਰੀ ਤੇ ਅੰਦਰ ਆ ਗਏ ਤੇ ਕਹਿੰਦੇ ਫਿਰ ਮੈਂ ਉਧਰ ਨੂੰ ਸਾਈਡ ਜਿਉਂ ਮੈਂ ਉੱਪਰ ਨੂੰ ਭੱਜਣ ਲੱਗਿਆ ਜਦ ਕਿ ਉੱਥੇ ਉਹਨਾਂ ਨੇ ਬਿਠਾ ਲਿਆ ਜੋਰੇ ਨੇ ਪਹਿਲੇ ਹੀ ਇੱਥੇ ਕੁਝ ਮਾਰੇ ਆ ਮੇਰੇ ਪਤਾ ਨਹੀਂ ਕੀ ਮਾਰੇ ਸੀਗੇ ਤੇ ਉਸ ਤੋਂ ਬਾਅਦ ਉਹਨਾਂ ਨੇ ਅਸੀਂ ਦਰਾਜਾਂ ਚੋਂ ਕੈਸ਼ ਕੱਢਿਆ ਮੈਨੂੰ ਕਹਿੰਦੇ ਹੋਰ ਦੱਸ ਕੈਸ਼ ਕਿਤੇ ਮਾ ਕੁਝ ਨਹੀਂ ਆ ਬਸ ਇਹੀ ਆ ਤੇ ਉਹਨਾਂ ਨੇ ਦਰਾਜਾਂ ਚੋਂ ਸਾਨੂੰ ਫੋਨ ਆਇਆ ਸੀਗਾ ਇਹ ਦੁਕਾਨ ਹੈਗੀ ਇਹਨਾਂ ਦਾ ਟਰੇਡਿੰਗ ਦਾ ਕੰਮ ਹੈਗਾ ਤੇ ਇੱਥੇ ਕੁਛ ਆਈ ਸੀ ਕਾਰ ਤੇ ਛੱਕੀ ਵਿਅਕਤੀ ਨੇ ਇੱਥੋਂ ਲੁੱਟ ਕੋ ਕਰਕੇ ਗਏ ਨੇ ਅਸੀਂ ਪਰਚਾ ਦੇ ਕੇ ਤਫਤੀਸ਼ ਕਰ ਰਹੇ ਹਾਂ ਜਲਦੀ ਫੇਸ ਕਰਾਂਗੇ ਜਲਦੀ ਟਰੇਸ ਕਰਕੇ ਤੇ ਤੁਹਾਨੂੰ ਪਤਾ ਸੀ ਇਹਨੇ ਪਹਿਲਾਂ ਵੀ ਕਦੇ ਵਾਰਦਾਤਾ ਹੋਈਆਂ ਫਤੇਗੜ ਸਾਹਿਬ ਦੇ ਵਿੱਚ ਉਹ ਸਾਰੀਆਂ ਟਰੇਸ ਹੋਈਆਂ ਨੇ ਖਾਸ ਕਰਕੇ ਮੰਡੀ ਪੂਰ ਵਰਗੀਆਂ ਤਾਂ ਇਹਦਾ ਤੁਹਾਨੂੰ ਛਤੀ ਹੋਰ ਜਿਆਦਾ ਦੇਵਾਂਗੇ ਕਿ ਕਿੰਨੇ ਕਿੰਨੇ ਜਿਹੜੀ ਲੁੱਟ ਨੂੰ ਅੰਜਾਮ ਦਿੱਤਾ ਗਿਆ ਹੈ ਪੰਜ ਛੇ ਬੰਦੇ ਦਾ ਸਰ ਇਹ ਕਿੰਨਾਮਾਉਂਟ ਕਿੰਨਾ ਉਹ ਅਸੀਂ ਚੈੱਕ ਕਰਦੇ ਹਾਂ ਜੀ ਅਜੇ ਉਹਦੇ ਬਾਰੇ ਸਾਨੂੰ ਕੋਈ ਪੂਰੀ ਡਿਕਰ ਨਹੀਂ ਕੀ ਡਿਟੇਲ ਲੈਣੇ ਹਨ ਅਜੇ ਤੋ ਤੇ ਫਿਰ ਅੱਗੇ ਤੁਹਾਨੂੰ ਜਿਵੇਂ ਵੀ ਹੋਵੇਗਾ ਕਰਦੇ ਸੀ ਸੀਸੀ ਦੀ ਫੋਟੋ ਵੀ ਚੈੱਕ ਕਰਦੇ ਆ ਉਹ ਸਾਰਾ ਚੈੱਕ ਕਰ ਰਹੇ ਹਾਂ ਕਿ ਹੁਣ ਕਿਉਂਕਿ ਮੇਰੀ ਬੇਨਤੀ ਤੁਹਾਨੂੰ ਇਹ ਵੀ ਜਨਾ ਚੇ ਟ੍ਰੇਸ ਨਹੀਂ ਦੱਸੀ ਅਸੀਂ ਕੁਝ ਸਾਡੇ ਤਫਤੀਸ਼ ਦਾ ਪਾਰਟ ਹੁੰਦਾ ਹੈ ਇਹਨੂੰ ਅਸੀਂ ਸਿਗਰ ਰੱਖਣਾ ਚਾਹੁੰਦੇ ਤੇ ਜਦੋਂ ਟ੍ਰੇਸ ਹੋਏਗੀ ਤੁਹਾਨੂੰ ਪੱਕਾ ਸ਼ੇਅਰ ਕਰਾਂਗੇ ਔਰ ਅੱਛੀ ਤਰ੍ਹਾਂ